ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਅੱਜ ਰਾਤ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਸੈਟੇਲਾਈਟ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ, ਤੇ ਆਪਾਂ ਗੱਲ ਕਰਨੀ ਆ ਜਾਂ ਅੱਜ ਰਾਤ ਦੀ, ਯਾਨੀ ਕਿ ਆਉਂਦੀ ਜਿਹੜੀ ਰਾਤ ਹੈ 23 ਅਕਤੂਬਰ ਦੀ, ਕਿਵੇਂ ਦੀ ਰਹਿ ਸਕਦੀ ਹੈ। ਸੋ ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਜੀ, ਰਾਤਾਂ ਦੇ ਟੈਂਪਰੇਚਰ ਹੈ ਜਿਹੜੇ ਉਹ ਸਟੇਬਲ ਬਣੇ ਹੋਏ ਨੇ, ਯਾਨੀ ਕਿ 15 ਤੋਂ ਲੈ ਕੇ 18 20 ਦੇ ਵਿਚਕਾਰ ਚੱਲਦੇ ਹੋਏ ਨੇ। 15 ਡਿਗਰੀ ਦੇ ਨਾਲ ਗੁਰਦਾਸਪੁਰ ਤੇ ਬਠਿੰਡਾ ਦੋਨੇ ਜ਼ਿਲ੍ਹੇ ਜਿਹੜੇ ਆ ਸਭ ਤੋਂ ਠੰਡੇ ਖੇਤਰ ਦਰਜ ਹੋਏ ਨੇ ਬੀਤੀ ਰਾਤ ਦੇ ਵਿੱਚ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ, ਤੇ 15 ਤੋਂ ਲੈ ਕੇ 18 ਦੇ ਵਿਚਕਾਰ ਟੈਂਪਰੇਚਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ ਪੰਜਾਬ ਦੇ। ਹਰਿਆਣਾ ਦੀ ਗੱਲ ਕਰਦੇ ਹਾਂ, ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ, ਉੱਥੇ ਵੀ 15 16 ਦੇ ਆਸ-ਪਾਸ ਟੈਂਪਰੇਚਰ ਜਿਹੜੇ ਚੱਲਦੇ ਹੋਏ ਨੇ। ਸੋ ਅੱਜ ਰਾਤ ਵੱਡੇ ਪੱਧਰ 'ਤੇ ਤਬਦੀਲੀ ਪੰਜਾਬ ਦੇ ਵਿੱਚ ਸੰਭਵ ਨਹੀਂ ਹੈ। ਮੀਂਹ ਵਾਲੇ ਪੱਖ ਤੋਂ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ। ਹਾਲਾਂਕਿ ਲਹਿੰਦੇ ਵਾਲੇ ਪਾਸੇ ਵੀ ਕੋਈ ਵੱਡੇ ਪੱਧਰ 'ਤੇ ਕੋਈ ਸਿਸਟਮ ਮੌਜੂਦ ਨਹੀਂ ਹੈ। ਉੱਪਰਲੇ ਖੇਤਰਾਂ ਦੇ ਵਿੱਚ ਦੇਖੀਏ ਤਾਂ ਉੱਤਰਾਖੰਡ, ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਦੱਖਣ ਪੱਛਮੀ ਮੌਨਸੂਨ ਜਿਹੜਾ ਆ, ਉਹ ਸਾਊਥ ਵੈਸਟ ਮੌਨਸੂਨ, ਯਾਨੀ ਕਿ ਦੱਖਣ ਪੱਛਮੀ ਮੌਨਸੂਨ ਕਾਰਵਾਈਆਂ ਦੇ ਰਿਹਾ, ਖਾਸ ਕਰ ਜਿਹੜੇ ਹੇਠਲੇ ਸੂਬੇ ਨੇ, ਕੇਰਲਾ ਹੋ ਗਿਆ, ਤਿਰੂਵਨੰਤਪੁਰਮ, ਇੱਧਰ ਮਹਾਰਾਸ਼ਟਰ ਦੇ ਕੁਝ ਖੇਤਰ, ਆਂਧਰ ਪ੍ਰਦੇਸ਼, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ, ਜਿਹੜੀ ਕਿ ਆਉਂਦੇ ਦਿਨਾਂ ਦੇ ਵਿੱਚ ਜਾਰੀ ਰਹਿ ਸਕਦੀਆਂ ਨੇ। ਕੇਂਦਰੀ ਭਾਰਤ ਯਾਨੀ ਕਿ ਮੱਧ ਪ੍ਰਦੇਸ਼ ਦੇ ਕੁਝ ਖੇਤਰ ਅਤੇ ਰਾਜਸਥਾਨ ਦੇ ਕੁਝ ਖੇਤਰ, ਪੱਛਮੀ ਯੂਪੀ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਛਰਾਟੇ ਲੱਗ ਰਹੇ ਨੇ। ਪੰਜਾਬ ਦੇ ਵਿੱਚ ਅੱਜ ਰਾਤ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। 15 ਤੋਂ ਲੈ ਕੇ 18 ਦੇ ਵਿਚਕਾਰ ਟੈਂਪਰੇਚਰ ਦਰਜ ਹੋਣਗੇ, ਪਰ ਸਾਫ਼ ਜਿਹੜਾ ਆ ਉਹ ਮੀਂਹ ਵਾਲੇ ਪੱਖ ਤੋਂ ਰਹੇਗਾ ਮੌਸਮ। ਜਿਹੜਾ ਉੱਤੇ ਪ੍ਰਦੂਸ਼ਣ ਦਾ ਲੈਵਲ ਜੰਮਿਆ ਹੋਇਆ ਉਹ ਉਸੇ ਤਰ੍ਹਾਂ ਜੰਮਿਆ ਰਹੇਗਾ। ਜਦੋਂ ਤੱਕ ਆਉਂਦੇ ਦਿਨਾਂ ਦੇ ਵਿੱਚ ਮੀਂਹ ਨਹੀਂ ਲੱਗਦਾ, ਖੁੱਲ੍ਹ ਕੇ ਕੋਈ ਸਿਸਟਮ ਨਹੀਂ ਆਉਂਦਾ, ਉਦੋਂ ਤੱਕ ਆਸਾਰ ਘੱਟ ਨੇ ਰਾਹਤ ਮਿਲਣ ਦੇ। ਫਿਲਹਾਲ ਪ੍ਰਦੂਸ਼ਣ ਇਸੇ ਤਰ੍ਹਾਂ ਜਾਰੀ ਰਹੇਗਾ। ਧੰਨਵਾਦ ਜੀ। ਤੇ ਮੀਂਹ ਵਾਲੇ ਪੱਖ ਤੋਂ ਕੋਈ ਆਸਾਰ ਨਹੀਂ ਹੈ। ਧੰਨਵਾਦ।